ਮੈਂ ਇਹੀ ਕਹਿਣਾ ਚਾਹਨਾ ਜੀ ਪਹਿਲਾਂ ਤਾਂ ਸਾਨੂੰ ਸਰਕਾਰ ਵੱਲੋਂ ਅਸੀਂ ਆਲਾ-ਦਾਲਾ ਦੇਖ ਕੇ ਬਹੁਤ ਸਾਨੂੰ ਅਪਰਾਧਾਂ ਦਾ ਵਧੀਆ ਲੱਗਿਆ ਫਿਰ ਅਸੀਂ ਪੁਲਿਸ ਮੁਲਾਜ਼ਮਾਂ ਨਾਲ ਵੀ ਗੱਲ ਕਰੀ ਇਹਨਾਂ ਨਾਲ ਵੀ ਸਾਨੂੰ ਮੋਢੇ ਨਾਲ ਮੋਢਾ ਲਾ ਕੇ ਤੁਰਨਾ ਫਿਰ ਮੈਂ ਪਿੰਡ ਦੇ ਵਿੱਚ ਗੱਲ ਕਰੀ ਮੈਂ ਇਹ ਆਪਣੇ ਪਿੰਡ ਦੇ ਵਿੱਚ ਵੀ ਨਸ਼ੇ ਦੀ ਆਵਾਜ਼ ਮਾਰੀ ਆ ਰਹੀ ਹੈ ਲੋਕਾਂ ਨੇ ਬਹੁਤ ਸਾ ਦਿੱਤਾ ਲੋਕ ਕਹਿੰਦੇ ਜੀ ਆਪਾਂ ਇਸਰੀਆਂ ਨੂੰ ਕਰੋ ਵੀ ਕੱਲੋਂ ਆਪਾਂ ਨੂੰ ਕੋਈ ਬੱਚਾ ਹੋਣ ਦਾ ਨਸ਼ਾ ਕਰਦਾ ਜਾਂ ਕੋਈ ਬਾਹਰੋਂ ਅੰਦਰੋਂ ਵੇਚਦਾ ਫੜਦਾ ਅਸੀਂ ਉਹਦੀ 20% ਨਹੀਂ ਦਰਫ ਕਰਾਂਗੇ ਨਾ ਉਹਦੀ ਜਵਾਨਸ ਨਾ ਉਹਦਾ ਮਿਲ ਨਹੀਂ ਨਾ ਉਹਨੂੰ ਪਤਾ ਲਈ ਉਹਦਾ ਸਾਡੇ ਜਿਹੜਾ ਜਾਉ ਉਹਦੇ ਨਾਲ ਸਾਡਾ ਬਾਈਕਰ ਮਤਾ ਵੀ ਪਾਇਆ ਗਿਆ ਮਤਾ ਵੀ ਪਾਇਆ ਗਿਆ ਮਤਾ ਪੰਚਾਇਤ ਮਤੇ ਦੇ ਵਿੱਚ ਇਹ ਪਾਇਆ ਗਿਆ ਵੀ ਜੇ ਕੋਈ ਬਾਹਰੋਂ ਅੰਦਰੋਂ ਨਸ਼ਾ ਵੇਚਦਾ ਫੜਿਆ ਜਾਂਦਾ ਜਾਂ ਕੋਈ ਦਸੂਆ ਵੀ ਤਾਂ ਅਸੀਂ ਉਹਦੋਂ ਵੱਧ ਤੋਂ ਵੱਧ ਮਾਨ ਕਰਾਂਗੇ ਪਿੰਡ ਨੂੰ ਸਮਾਰਾਂਗੇ ਪਿੰਡ ਦੇ ਵਿੱਚ ਉਹਦਾ ਮਾਨ ਕਰਾਂਗੇ ਮਾਨ ਵਧਾਵਾਂਗੇ ਹੋਰ ਹੁਕਮ ਕੀ ਮੈਸੇਜ ਕਰੇਗੇ ਕਰਨਾ ਚਾਹਣੇ ਲੋਕ ਪੰਚਾਇਤ ਹੋਰ ਪੰਚਾਇਤਾਂ ਨੇ ਵੀ ਅਸੀਂ ਇਹੀ ਕਹਿੰਦੇ ਆਂ ਵੀ ਜਿਵੇਂ ਚਲੋ ਪ੍ਰਮਾਤਮਾ ਕਰੇ ਸਾਨੂੰ ਲੋਕਾਂ ਨੇ ਸਾਥ ਦਿੱਤਾ ਤਾਂ ਸੋਲੋ ਵੀ ਦਵਾਂਗੇ ਸਾਡੀ ਵੀ ਥੋੜੇ ਵਾਲੇ ਵਾਲੇ ਪਿੰਡਾਂ ਦੇ ਵਿੱਚ ਰੋਡ ਪਾਓ ਅਸੀਂ ਨਾਲ ਜਾ ਕੇ ਮੋਢਾ ਮੋਢਾ ਲਾਵਾਂਗੇ ਤੁਹਾਨੂੰ ਲੱਗਦਾ ਜੀ ਇਕੱਲੇ ਪੁਲਿਸ ਤੋਂ ਨਹੀਂ ਯਾਨੀ ਕਿ ਸਾਰਿਆਂ ਨੂੰ ਇਕੱਠੇ ਹੋ ਬਿਲਕੁਲ ਸਾਰਿਆਂ ਦਾ ਹੱਕ ਆ ਜੀ ਪੁਲਿਸ ਤਾਂ ਆਪਣੇ ਨਾਲ ਆਏ ਵੀ ਜਾਂ ਨਾਲ ਆਪਣੀ ਪੁਲਿਸ ਨਾਲ ਪਰ ਆਪਾਂ ਜੇ ਨਾਲ ਖੜਾਂਗੇ ਇਹਨਾਂ ਦੀ ਡੁੱਪਕ ਨਹੀਂ ਹੁੰਦੀ ਹੁਣ ਹੋਉ ਨਹੀਂ ਵਿਹਾ ਪੁਲਿਸ ਨੂੰ ਪੁਲਿਸ ਨੇ ਪੁਲਿਸ ਨੂੰ ਨਹੀਂ ਬਖਸਿਆ ਉਹ ਰੇਦੂ ਵੱਧ ਤਾਂ ਇਹਨਾਂ ਨੂੰ ਕੀ ਕਹਿ ਸਕ ਇਸ ਤੋਂ ਵੱਡਾ ਮਾਣ ਨਹੀਂ ਮਿਲ ਸਕਦਾ ਮਾਣ ਹੈ ਨਾ ਇਸ ਇੱਥੇ ਆਪਾਂ ਦਾ ਅਸੀਂ ਮੈਂ ਇੱਕ ਬੇਨਤੀ ਹੋਰ ਕਰ ਰਿਹਾ ਆਂ ਆਪਦੇ ਨਗਰ ਦੇ ਵਿੱਚੋਂ ਜੇ ਕੋਈ ਬੱਚਾ ਨਸ਼ੇ ਤੇ ਵਧਿਆ ਹੋਇਆ ਉਹ ਛੱਡਣਾ ਚਾਹੇ ਉਹਦੇ ਮਾਪੇ-ਬਾਪ ਨੂੰ ਮੇਰੇ ਵੱਤੋਂ ਔਰ ਪੰਚਾਇਤ ਵੱਲੋਂ ਬੇਨਤੀ ਆ ਵੀ ਉਹਦੀ ਅਸੀਂ ਹਲਪਤ ਕਰਾਂਗੇ ਸਭ ਤੋਂ ਵੱਧ ਉਹਨੂੰ ਕੋਈ ਚੀਜ਼ ਦੀ ਖਾਖ ਦੀ ਲੋੜ ਪਵੇ ਕੋਈ ਘੋੜ ਦੀ ਲੋੜ ਪਵੇ ਕੋਈ ਦਵਾਈ ਦੀ ਲੋੜ ਪਵੇ ਜਿੱਥੇ ਸਾਨੂੰ ਕਿਹਾ ਹੁਣ ਅਸੀਂ ਉਹਨਾਂ ਦੇ ਨਾਲ ਵੀ ਜਾਵਾਂਗੇ ਬੱਚੇ ਦਾ ਸਾਥ ਵੀ ਕਰਾਂਗੇ ਪੰਚਾਇਤ ਵੱਲੋਂ ਸਾਡੀ ਇਹ ਹੀ ਬੇਨਤੀ ਆ ਅਸੀਂ ਬਹੁਤ ਬਹੁਤ ਧੰਨਵਾਦ ਜਿਹੜੀ ਮੈਡਮ ਜੀ ਨੇ ਆ ਕੇ ਸਾਡਾ ਮਾਣ ਵਧਾਇਆ ਕਿਉਂਕਿ ਜੋ ਆ ਕੇ ਮੈਂ ਇਹਨਾਂ ਦਾ ਜੀ ਆਿਆਂ ਨੂੰ ਬਹੁਤ ਬਹੁਤ ਧੰਨਵਾਦ ਸਰਕਾਰ ਦੁਆਰਾ ਫੇਰ ਧੰਨਵਾਦ ਕਰਦਾ ਤੇ ਜਿਹੜਾ ਇਤਹਾਪਰਾਲਾ ਕੀਤਾ ਸਾਡੇ ਮੇਰੇ ਵੱਲੋਂ ਪੰਚਾਇਤ ਵੱਲੋਂ ਨੱਦਰ ਦਲਤੀ ਵੱਲੋਂ ਬਹੁਤ ਬਹੁਤ ਧੰਨਵਾਦ ਸਾਡਾ ਸਤਿਕਾਰ ਤੇ ਮਾਨ ਹੈ ਪੰਚਾਇਤ ਦਾ ਭਗਵਾਨ ਤੇ ਸਿੰਘ ਸੀਐਮ ਐ ਪੰਜਾਬ ਦਾ ਜਿਨ੍ਹਾਂ ਨੇ ਨਸਿਆਂ ਦੇ ਵਿਰੁੱਧ ਮੁਹਿੰਮ ਚਲਾਈ ਹੈ ਅਸੀਂ ਖਾਸ ਕਰਕੇ ਆਪਣੇ ਪਿੰਡ ਦੇ ਬੱਚਿਆਂ ਨੂੰ ਨੌਜਵਾਨਾਂ ਨੂੰ ਇਹ ਹੱਦਾਚ ਕੀਤੀ ਹੈ ਕਿ ਜਿਹੜਾ ਵੀ ਕੋਈ ਨਸ਼ਾ ਕਰਦਾ ਜਾਂ ਨਸ਼ਾ ਵੇਚਦਾ ਫੜਿਆ ਜਾਵੇ ਉਸ ਨੂੰ ਸਖਤ ਸਜ਼ਾ ਦਿੱਤੀ ਜਾਵੇ ਬਾਕੀ ਜੇ ਫੜੀ ਵੀ ਲਿਆ ਜਾਵੇ ਤਾਂ ਹੋਰ ਹੀ ਕੋਈ ਜਮਾਨਤ ਨਾ ਕਰਾਵੇ ਉਹਦੇ ਮਗਰ ਨਾ ਕੋਈ ਜਾਵੇ ਤਾਂ ਇਹ ਸਾਡੀ ਬੇਨਤੀ ਹੈ ಗ್ರಾಮ ਪੰਚਾਇਤ ਪਿੰਡ ਦਾਟ ਅਸਮੇਂ ਤੇ ਇਹ ਕਹਿਣਾ ਚਾਹੁੰਦੀ ਆ ਕਿ ਜੋ ਸਰਪੰਚ ਸਾਹਿਬ ਜੀ ਨੇ ਜੀਤ ਮੈਡਮ ਨੇ ਅੱਜ ਲਸ਼ਾ ਚਰਚਾ ਉਹ ਵੀ ਆਇਆ ਇਸ ਤਰ੍ਹਾਂ ਆ ਕਿ ਉਹਨੇ ਜੀਤੂਰਾ ਮਤਰੀ ਨੂੰ ਕਰਾ ਲਈ ਕਿ ਜੇ ਸਰਕਾਰ ਅਸਰ ਜੇ ਕੁਝ ਜੋ ਵੀ ਕਰਨਾ ਚਾਹੁੰਦੀ ਆ ਚਾਹੁੰਦੀ ਉਹ ਸਾਥ ਰ homogene ਤਾਂ ਨੂੰ ਪੂਰੀ ਉਮੀਦ ਹੈ ਕਿ ਜਿਹੜਾ ਅੱਜ ਦੀ ਨੌਜਵਾਨ ਪੀੜ੍ਹੀ ਆ ਉਹ ਇੱਕ ਤਰ੍ਹਾਂ ਦੇ ਰੂਪੇ ਸਾਡਾ ਸਾਥ ਦੇਗੀ ਕਿ ਦੋਨਾਂ ਦੇ ਨਾਲ ਕੋਈ ਤਰ੍ਹਾਂ ਦੇ ਰਹਿਮਤਾਂ ਖੜ੍ਹੇ ਹੋਣ ਉਹ ਵੀ ਇਹ ਮਸ਼ਹਹਰੇ ਜੋ ਵੀ ਮਤਲਬ ਸੋਣਦੀ ਸਾਡੀ ਵੀਰ ਜੀ ਸਪੰਸ ਕਰ ਲਓ ਕਿ ਬਹੁਤ ਵਧੀਆ ਕੀਤਾ ਤੁਹਾਡੇ ਵਿੱਚ ਤੇ ਸਾਡੇ ਬੱਚੇ ਨੇ ਜੋ ਨੌਜਵਾਨ ਮਸ਼ਹਹਰੇ ਵਿੱਚ ਆਜ ਬਹੁਤ ਹੋਏ ਨੇ ਇਹ ਦੋ ਬਚੰਦੇ ਲਈ ਬਹੁਤ ਵਧੀਆ ਹਿਸਤਾਲਾ ਕੀਤਾ ਉਹ ਵੀ ਅਸੀਂ ਇਹਨਾਂ ਲਈ ਖਲਾਣ ਆ ਜੀ ਇਹਨਾਂ ਦਾ ਪੂਰਾ ਪੂਰਾ ਸਾਥ ਦੇਵਾਂਗੇ ਸ਼ੁਰੂਆਤ ਤੋਂ ਲੈ ਕੇ ਉਹ ਦਿੱਤਾ ਬਹੁਤ ਬਹੁਤ ਚੈਨਲ ਨੂੰ ਪੂਰਾ ਜੰਦੂ ਤੋਂ ਲੱਗਦਾ ਕਿ ਜੇ ਸਾਰੇ ਇਕੱਠੇ ਹੋ ਕੇ ਬਾਤ ਵਿਆਪ ਕਰਨ ਦੀ ਕੋਸ਼ਿਸ਼ ਕਰਾਂਗੇ ਹਾਂਜੀ ਹਾਂ ਜੇ ਸਾਰੇ ਪੈਕੀ ਟੋਟੋ ਹੋ ਕੇ ਚੱਲਾਂਗੇ ਜੀ ਹੁਣ ਸਭਲਾਜ ਮਾਪੇ ਨਾਲ ਹੈ ਸਰਪੰਚ ਸਾਹਿਬ ਮੰੰਬਰ ਸਾਹਿਬ ਸਾਰੀ ਪੰਚਾਇਤ ਨੰਬਰ ਕੀਤਾ ਇਹਦਾ ਰੂਪ ਜ਼ਰੂਰ ਹੋਣਾ ਸਾਡੀ ਪੰਚਾਇਤ ਨੇ ਉਪਰਾਲਾ ਕੀਤਾ ਹੈ ਬਹੁਤ ਹੀ ਅੱਛਾ ਉਪਰਾਲਾ ਕੀਤਾ ਜੀ ਜਿਹਦੇ ਵਿੱਚ ਨਵੀਂ ਆਪਣੇ ਨੌਜਵਾਨ ਪੀੜ੍ਹੀ ਬਹੁਤ ਹੀ ਨਸ਼ੇ ਦੇ ਬਹੁਤ ਹੀ ਖਰਾਬ ਕਰ ਰੱਖੀ ਸੀ ਅਸੀਂ ਚਾਹੁੰਦੇ ਹਾਂ ਵੀ ਸਾਰੇ ਬੰਦੇ ਆਪਣੇ ਤੰਦਰੁਸਤ ਤੇ ਵਧੀਆ ਰਹਿਣ ਦੀ ਬਤਵਾ ਦੇ ਇਹਦੇ ਲਈ ਅਸੀਂ ਇੱਥੇ ਗਰਾਊਂਡ ਆਰ ਸਭ ਕੁਝ ਬਣਾ ਕੇ ਬੱਦਲ ਰਾਮ ਰਾਮ ਸਾਨੂੰ ਲੱਗਦਾ ਕਿ ਸਾਰੇ ਬੱਚੇ ਖਲਾਫ ਨਸ਼ੇ ਤੋਂ ਬਚੇ ਤਲਾਫ ਕਰਨ ਦੀ ਲੋੜ ਹੈ। ਮੈਂ ਕਿਹਾ ਜੀ ਬਹੁਤ ਜ਼ਰੂਰ ਜ਼ਰੂਰ ਤਾਹੀ ਨਸ਼ੇ ਖਲਾਫ ਕਰਨ ਦੀ ਲੋੜ ਹੈ। ਤਾਂ ਜੋ ਬੱਚੇ ਆਪਣੇ ਅੱਗੇ ਤਾਂ ਹੀ ਅੱਗੇ ਫੜ ਮੰਗੇ ਜਾ ਕੇ ਜੀ। ਸਾਡੇ ਪੰਚ ਗੁਰਜੰਟ ਸਿੰਘ ਬਲਦੀ ਜੋ ਉਹਨਾਂ ਨੇ ਅੱਜ ਫੰਕ ਲੱਤਾਂ ਪੰਨੋ ਸਾਰੇ ਪਿੰਡ ਨੂੰ ਬਹੁਤ ਵਧੀਆ ਲੱਗਿਆ ਜੀ ਉਹ। ਠੀਕ ਹੈ ਜੀ ਤੇ ਬਾਕੀ ਜੋ ਅੱਜ ਕੱਲ ਦੀ ਪੀੜ੍ਹੀ ਨਸ਼ੇ ਦੇ ਵਿੱਚ ਉੱਪਰ ਹੀ ਹੈ ਜੀ। ਉਹਨੂੰ ਕੱਢਣ ਦੇ ਮਾਰਿਆਂ ਨੇ ਅੱਜ ਇਹ ਫੰਕ ਲੱਤਾਂ ਜੀ ਸਰਪੰਚਪਾਲ ਸਾਹਿਬ ਤੇ ਸਾਡੇ ਮੈਂਬਰ ਸਾਬਾਣੇ ਤੇ ਬਾਕੀ ਬਾਕੀ ਦਾ ਪਾਸਬਾਲ ਦਾ ਬਹੁਤ ਬਹੁਤ ਧੰਨਵਾਦ ਤੇ ਸਾਡੇ ਐਚ.ਐਚ. ਸਾਹਿਬ ਆਏ ਨੇ ਜੀ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਤੇ ਸਾਡੇ ਮਾਨਯੋਗ ਸੀਐਮ ਸਾਹਿਬ ਨੇ ਜਿਹੜੀ ਇਹ ਨਸ਼ਾ ਦੇ ਖਰੋਦ ਮੋਹਨ ਚਲਾਈ ਹੈ ਇਹ ਬਹੁਤ ਹੀ ਵਧੀਆ ਇਹਦੇ ਕਰਕੇ ਸਾਨੂੰ ਪਬਲਿਕ ਵੱਲੋਂ ਆਮ ਪਿੰਡਾਂ ਪੰਚਾਇਤਾਂ ਵੱਲੋਂ ਬਹੁਤ ਹੀ ਵਧੀਆ ਹਮਾਰੀ ਇਹ ਪਿੰਡ ਦੀ ਪੰਚਾਇਤਾਂ ਵੱਲੋਂ ਜਿਹੜੇ ਇਸ ਤਰ੍ਹਾਂ ਦੇ ਸੈਮੀਨਾਰ ਕਰਾਏ ਜਾ ਰਹੇ ਨੇ ਇੱਕ ਬੜਾ ਹੀ ਵਧੀਆ ਮੈਸੇਜ ਜਾ ਰਿਹਾ ਯੰਗ ਜਨਰੇਸ਼ਨ ਨੂੰ ਬਿਕੋਜ਼ ਯੰਗ ਜਨਰੇਸ਼ਨ ਨੂੰ ਇਦਾਂ ਦੇ ਮੈਸੇਜ ਜੇ ਆਪਾਂ ਦਿੰਦੇ ਰਹੀਏ ਆਪਾਂ ਸਾਰੇ ਰਲ ਮਿਲ ਕੇ ਨਸ਼ਿਆਂ ਦੀ ਕੁਰੀਤ ਵਿੱਚ ਦਰਤ ਮੁਕਾਸਰ ਕੋਈ ਲੋਕ ਨੂੰ ਆਪ ਘਰੇ ਦੀ ਅੱਗੇ ਆਉਣ ਲੱਗੇ ਕਿ ਤਰ੍ਹਾਂ ਦੇਖਦੇ ਇਹ ਅਸੀਂ ਬਹੁਤ ਜਗਾ ਦੇਖ ਰਹੇ ਹਾਂ ਕਿ ਪਬਲਿਕ ਖੁਦ ਬਹੁਤ ਤਰ੍ਹਾਂ ਦੇ ਸਟੈਪ ਆਨ ਕਰ ਰਹੀ ਹੈ ਕਿ ਨਸ਼ਿਆਂ ਦੇ ਤੋਹਫੇ ਚੰਗ ਛੱਡ ਗਈ ਆਪਣੀ ਜਾਨ ਦੇ ਲਈ ਬਹੁਤ ਵਧੀਆ ਗੱਲ ਹੈ ਕਿ ਇਸ ਦੇ ਲਈ ਜਿੱਥੇ ਵੀ ਸਾਡੇ ਸਹਿਯੋਗ ਦੀ ਲੋੜ ਹੈ ਅਸੀਂ ਹਰ ਮਿਲ ਕੇ ਆਪਾਂ ਅਸੀਂ ਪਿੰਡ ਆਏ ਆ ਪਿੰਡ ਦੇ ਪੰਚਾਇਤ ਮੈਂਬਰ ਦੇ ਪਿੰਡ ਦੇ ਸਰਪੰਚ ਸਾਹਿਬ ਸਟੌਰ ਗੁਰਦਨ ਸਿੰਘ ਜੀ ਸਾਡੇ ਨਾਲ ਅੱਜ ਨਹੀਂ ਸਮਾਗਮ ਦੇ ਵਿੱਚ ਇਹਨਾਂ ਨੇ ਬੜਾ ਵਧੀਆ ਇੱਕ ਜੰਗ ਜਨਰੇਸ਼ਨ ਨੂੰ ਮੈਸੇਜ ਅੱਜ ਸੈਮੀਨਾਰ ਕਰਾ ਕੇ ਦਿੱਤਾ ਤੇ ਜਿਵੇਂ ਇਹਨਾਂ ਨੇ ਇਹ ਵੀ ਦੱਸਿਆ ਕਿ ਅਸੀਂ ਪਿੰਡ ਦੇ ਵਿੱਚ ਇੱਕ ਪਲੇਗਰਾਉਂਡ ਤਿਆਰ ਕਰਾਉਂਦੇ ਆ ਤਾਂ ਕਿ ਜਿਹੜੀ ਯੂਥ ਹੈ ਤੇ ਜਿਹੜੀ ਨੌਜਵਾਨ ਪੀੜ੍ਹੀ ਹੈ ਉਹ ਖੇਡਾਂ ਦੇ ਵੱਲ ਰੁਚੀ ਉਹਨਾਂ ਦੀ ਬੜੀ ਆਨ। ਕਿਹੜਾ ਦੇਖਦੇ ਹਾਂ ਕੰਪੀਅਰਟ ਦੇ ਲਈ ਮਤਾ ਵੀ ਪਾਇਆ ਗਿਆ ਜਿਵੇਂ ਪੰਚਾਇਤ ਵੱਲੋਂ ਇੱਕ ਵੱਖਰੇ ਤੌਰ ਤੇ ਮਤਾ ਤਿਆਰ ਕੀਤਾ ਗਿਆ ਕਿ ਅਸੀਂ ਮਸ਼ਿਆਂ ਦੇ ਜਿਹੜੇ ਆਦੀ ਲੋਕ ਨੇ ਉਹਨਾਂ ਦਾ ਕਦੇ ਵੀ ਕਿਸੇ ਵੀ ਤਰ੍ਹਾਂ ਦੀ ਸਾਥਨੀ ਦਵਾ ਕੇ ਪਿੰਡ ਦੀ ਪੰਚਾਇਤ ਨੇ ਖੁਦ ਅੱਗੇ ਹੋ ਕੇ ਇਹ ਮਤਾ ਪਿੰਡ ਵਾਸੀਆਂ ਦੀ ਸਹਿਮਤੀ ਦੇ ਨਾਲ ਪਾਇਆ ਇਹ ਇੱਕ ਬਹੁਤ ਹੀ ਵਧੀਆ ਸਟੈਪ ਹੈ ਤਾਂ ਕਿ ਮਤਲਬ ਇਸ ਰੀਤੀ ਨੂੰ ਆਪਾਂ ਜੜ ਤੋਂ ਸਭੀ ਸਮਾਜ ਨਹੀਂ ਯੰਗਸਟਰਸ ਨੂੰ ਇਹ ਮੈਸੇਜ ਦੇਣਾ ਚਾਹੀਦਾ ਕਿ ਅਸੀਂ ਖੁਦ ਵੀ ਮੈਂ ਕੋਚ ਮੈਂ ਨਾ ਜੇ ਸਾਡੇ ਵੱਲੋਂ ਜਾਂ ਮੇਰੇ ਵੱਲੋਂ ਵੀ ਕੋਈ ਵੀ ਇਹਨਾਂ ਨੂੰ ਸਹਿਯੋਗ ਦੀ ਲੋੜ ਹੈ ਸਪੋਰਟਸ ਦੇ ਲਈ ਇਹ ਸਪੋਰਟਸ ਵੱਲੋਂ ਆਪਣੀ ਰੀਤੀ ਵਿਧਾਨ ਤਾਂ ਕਿ ਆਪਾਂ ਇਨ ਨਸ਼ਿਆਂ ਦੀ ਕੁਰੀਤੀ ਤੋਂ ਬੱਚਿਆਂ ਨੂੰ ਪਰਾ ਕਰਕੇ ਸਿਹਤਾਂ ਦੇ ਵੱਲ ਤੇ ਆਪ ਆਪਣੀ ਸਰੀਰਕ ਤੰਦਰੁਸਤੀ ਵੱਲ ਲੱਭੀ ਚਾਹੀਦੀ ਹੈ